ਮੋਦੀ ਸਰਕਾਰ ਦੇ ਕਾਲੇ ਕਾਨੂੰਨਾਂ ਦੇ ਖਿਲਾਫ ਜਿੱਥੇ ਦਿੱਲੀ ਵਿਖੇ ਕਿੰਨੇ ਦਿਨਾਂ ਤੋਂ ਲਗਾਤਾਰ ਧਰਨਾ ਚੱਲ ਰਿਹਾ ਹੈ, ਉੱਥੇ ਹੀ 26 ਜਨਵਰੀ ਵਿੱਚ ਹੋਏ ਹਾਦਸੇ ਵਿੱਚ ਅਤੇ ਦੀਪ ਸਿੱਧੂ ਅਤੇ ਹੋਰ ਜਿਹੜੇ ਨਜਾਇਜ਼ ਕਿਸਾਨ ਅਤੇ ਬਜ਼ੁਰਗ ਕੈਦੀਆਂ ਨੂੰ ਕੈਦ ਕਰਕੇ ਰੱਖਿਆ ਗਿਆ ਹੈ, ਉਹਨਾਂ ਦੀ ਰਿਹਾਈ ਵਾਸਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀਆਂ ਅਤੇ ਕਿਸਾਨ ਯੂਨੀਅਨ ਵੱਲੋਂ ਰੇਲ ਰੋਕੋ ਅੰਦੋਲਨ ਕੀਤਾ ਗਿਆ, ਜਿਸ ਵਿੱਚ ਕੱਲ ਭਰਵਾਂ ਹੰਗਾਰਾ ਵੇਖਣ ਨੂੰ ਮਿਲਿਆ ਅਤੇ ਜਗ੍ਹਾ ਜਗ੍ਹਾ ਤੇ ਰੇਲਾਂ ਰੋਕ ਕੇ ਕਿਸਾਨਾਂ ਵੱਲੋਂ ਮੋਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਆਪਣੇ ਵਿਚਾਰ ਰੱਖੇ। ਇਸ ਦੇ ਸਬੰਧ ਵਿੱਚ ਪੇਸ਼ ਹੈ ਇੱਕ ਖਾਸ ਰਿਪੋਰਟ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੱਥੂ ਨੰਗਲ ਦਾ ਸਕੱਤਰ ਤੇ ਬਟਾਲੇ ਦਾ ਪ੍ਰਧਾਨ। ਅੱਜ ਦਾ ਮੇਨ ਏਜੰਡਾ ਜਿਹੜਾ, ਜਿੰਨੇ ਵੀ ਆਪਣੇ ਨੌਜਵਾਨ ਆ, ਬੀਬੀਆਂ, ਬਜ਼ੁਰਗ, ਜਿੰਨੇ ਵੀ ਫੜ ਕੇ ਜੇਲ੍ਹਾਂ 'ਚ ਦਿੱਤੇ ਇਹਨਾਂ ਨੇ 26 ਤਰੀਕ ਵਾਲੇ ਦਿਨ ਜੋ ਕੁਛ ਇਹਨਾਂ ਉੱਥੇ ਕੀਤਾ, ਸਭ ਕੁਛ ਸਰਕਾਰ ਦੀ ਸ਼ਹਿ ਤੇ ਹੋਇਆ। ਤੇ ਰਿੰਗ ਰੋਡ ਤੇ ਅਸੀਂ ਜਾਣਾ ਸੀ, ਇਹਨਾਂ ਜਿੰਨੇ ਵੀ ਨਾਕੇ ਰਿੰਗ ਰੋਡ ਤੋਂ ਲਾਲ ਕਿਲ੍ਹੇ ਨੂੰ ਜਾਂਦੇ ਸੀ, ਗਾੜੀ ਨਾਕੇ ਲਾ ਲਾ ਕੇ ਤੇ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ, ਬਜ਼ੁਰਗਾਂ ਨੂੰ ਗੁੰਮਰਾਹ ਕਰਕੇ ਤੇ ਲਾਲ ਕਿਲ੍ਹੇ ਵੱਲ ਨੂੰ ਤੋਰਤਾ। ਉਹਦੇ ਸਬੰਧ ਵਿੱਚ ਪੂਰੇ ਭਾਰਤ ਵਿੱਚ ਪੂਰੇ 4 ਘੰਟੇ ਲਈ ਪੂਰਾ ਰੇਲ ਦਾ ਚੱਕਾ ਜਾਮ ਆ। ਉਹਨਾਂ ਨੂੰ ਛਡਾਉਣ ਵਾਸਤੇ, ਉਹਨਾਂ ਦੇ ਮਗਰ ਜ਼ਮਾਨਤਾਂ ਕਰਾਉਣ ਵਾਸਤੇ ਸਾਡੇ ਵੱਲੋਂ 39 FIRਾਂ ਦਰਜ ਹੋਈਆਂ ਉਹਨਾਂ ਵੱਲੋਂ। ਉਹਨਾਂ ਚੋਂ ਅਸੀਂ 18 ਜਿਹੜੇ ਬੰਦੇ ਆ ਉਹਨਾਂ ਦੀਆਂ ਜ਼ਮਾਨਤਾਂ ਆਲਰੇਡੀ ਕਰਵਾ ਦਿੱਤੀਆਂ। ਬਾਕੀ ਅਸੀਂ ਸਾਰੇ ਰਿਸ਼ਤੇਦਾਰਾਂ ਨੂੰ, ਉਹਨਾਂ ਨੂੰ ਜਿਹਦਾ ਕਿਸੇ ਦਾ ਬੰਦਾ ਫਸਿਆ, ਰਿਸ਼ਤੇਦਾਰ ਆ, ਕੋਈ ਸਾਂਝ ਵਾਲਾ ਵਾ, ਉਹ ਸਾਨੂੰ ਕਨਫਰਮ ਕਰੇ, ਉਹਦਾ ਆਧਾਰ ਕਾਰਡ, ਸ਼ਨਾਖਤੀ ਕਾਰਡ ਦੇਵੇ ਸਾਨੂੰ, ਅਸੀਂ ਆਪੇ ਪਾਵਾਂਗੇ। ਤੇ ਜ਼ਮਾਨਤਾਂ ਜਿਹੜੀ ਅਸੀਂ ਇੱਕ ਪੈਨਲ ਬਣਾ ਲਿਆ ਵਕੀਲਾਂ ਦਾ, ਜੱਜ ਵੀ ਸਾਡੇ ਨਾਲ ਇੱਕ ਪੈਨਲ 'ਚ ਆਏ ਦੋ ਤਿੰਨ, ਉਹ ਅਸੀਂ ਸਾਰਾ ਕਰਕੇ ਉਹ ਅਸੀਂ ਪੂਰੇ ਦੇ ਪੂਰੀਆਂ ਅਸੀਂ ਜ਼ਮਾਨਤਾਂ ਕਰਵਾ ਲੈਣੀਆਂ ਵਾ। ਬਾਕੀ ਜਿਹੜੇ ਰਹਿੰਦੇ ਆ, ਜਿੰਨਾ ਅਣਪਛਾਤੇ ਉਹਨਾਂ ਪਾਏ ਆ, ਉਹ ਦਿੱਲੀ ਵਾਲਿਆਂ ਵਾਸਤੇ ਪਾਏ ਆ ਵੀ ਦਿੱਲੀ ਵਾਲਿਆਂ ਨੂੰ ਮਗਰੋਂ ਤੰਗ ਕਰਾਂਗੇ। ਉਹ ਅਸੀਂ ਬਿਲਕੁਲ ਨਹੀਂ ਕਰਨਾ। ਉਹ ਅਸੀਂ ਸਭ ਕੁਝ ਕਰਾ ਕੇ, ਪਰਚੇ ਰੱਦ ਕਰਾ ਕੇ ਤੇ ਫੇਰ ਦਿੱਲੀਓਂ ਤੁਰਨਾ ਵਾ। ਸੰਘਰਸ਼ ਸਾਡਾ ਫੇਰ ਜੰਮ ਗਿਆ ਵਾ। ਇਹਨਾਂ ਪਾੜਨ ਦੀ ਬਹੁਤ ਕੋਸ਼ਿਸ਼ ਕੀਤੀ ਸੀਗੀ, ਇਹਨਾਂ ਦੇ ਜੋ ਇਹਨਾਂ ਕੋਲ ਹੋਇਆ ਸੀ ਕੀਤਾ ਸੀ, ਪਰ ਅਸੀਂ ਫੇਰ ਪੂਰਾ ਸੰਘਰਸ਼ ਜੰਮਿਆ ਸਿਰੇ ਤੇ ਆ। ਹੁਣ ਅਸੀਂ 5 ਮਾਰਚ ਨੂੰ ਅੰਮ੍ਰਿਤਸਰ ਜ਼ਿਲ੍ਹੇ ਤੋਂ 1500 ਟਰਾਲੀ ਤਕਰੀਬਨ ਲੈ ਕੇ ਜਾ ਰਹੇ ਹਾਂ। ਜਿੰਨਾ ਮਰਜ਼ੀ ਮੋਦੀ ਸੰਘਰਸ਼ ਲੰਮਾ ਕਰਦੇ, ਅਸੀਂ ਵੀ ਵਾਰੀਆਂ ਬੰਨ੍ਹ ਲਈਆਂ। ਇੱਥੋਂ 14 ਜ਼ਿਲ੍ਹਿਆਂ 'ਚ ਸਾਡੀ ਜਥੇਬੰਦੀ ਕੰਮ ਕਰ ਰਹੀ ਆ। ਇੱਕ ਜ਼ਿਲ੍ਹਾ 15 ਦਿਨ ਉੱਥੇ ਜਾਊਗਾ। ਪਿੰਡਾਂ 'ਚ ਜਿਹੜੇ ਲੋਕ ਆ, ਆੜ੍ਹਤੀਏ ਸਾਹਿਬਾਨ, ਦੁਕਾਨਦਾਰ, ਹੋਰ ਵੀ ਜਿਹਦੇ ਵੱਲ ਵੀ ਜਿੰਨੇ ਆ, ਸਾਨੂੰ ਪੂਰੀ ਸਾਡੀ ਪਿੱਠ ਦੇ ਪਿੱਛੇ ਖੜ੍ਹੇ ਆ, ਪੂਰੀ ਮਦਦ ਕਰ ਰਹੇ ਆ, ਹਰ ਇੱਕ ਥਾਂ ਸਾਥ ਦੇ ਰਹੇ ਆ। ਇਸ ਕਰਕੇ ਅਸੀਂ ਜਿਹੜੇ ਮੋਦੀ ਸਾਹਿਬ ਨੂੰ ਚੇਤਾਵਨੀ ਦਿੰਦੇ ਆ, ਜਿਹੜੇ ਵੀ ਸਾਡੇ ਬੰਦੇ ਫੜੇ ਆ ਉਹਨਾਂ ਨੂੰ ਤੁਰੰਤ ਰਿਹਾ ਕਰ ਦਿਓ। ਲਟਕੀ ਆ ਮੁਕਤਸਰ ਦੀ ਤੇ ਉੱਥੇ ਸਿੰਘੂ ਬਾਰਡਰ ਤੋਂ ਗ੍ਰਿਫਤਾਰ ਕਰਕੇ ਤੇ ਜੇਲ੍ਹ 'ਚ ਆ ਪਾਣੀਪਤ। ਉਸੇ ਵੇਲੇ ਮੈਂ ਆਪਣੇ ਪਿੰਡੋਂ ਸਿਰਸੇ ਦਾ ਨੰਬਰ ਲਿਆ, ਪੰਧੇਰ ਸਾਹਿਬ ਨੂੰ ਫੋਨ ਕੀਤਾ। ਅਗਲੇ ਦਿਨ ਹੀ ਸਿਰਸਾ ਸਾਹਿਬ ਨੇ ਵਿਚਾਰੇ ਨੇ ਹਾਈ ਕੋਰਟ 'ਚ ਉਹਦਾ ਲਾ ਕੇ ਕੇਸ ਤੇ ਉਹਦੀ ਜ਼ਮਾਨਤ ਦਿਹਾੜੀ ਡੰਗ ਹੋ ਜਾਣੀ ਆ। ਹੋਰ ਵੀ ਜਿਹੜਾ ਕੋਈ ਰਹਿੰਦਾ ਉਹਦੀ ਸਾਨੂੰ ਕਨਫਰਮ ਦਿੱਤੀ ਜਾਵੇ। ਅਸੀਂ ਪੂਰਾ ਜ਼ੋਰ ਲਾਵਾਂਗੇ, ਜਥੇਬੰਦੀਆਂ ਪੂਰੇ ਐ ਡਟੀਆਂ ਜਥੇਬੰਦੀਆਂ, ਸੰਘਰਸ਼ ਪੂਰਾ ਕਾਇਮ ਚੱਲਣ ਡਿਆ। ਸਰਕਾਰ ਤੇ ਪਹਿਲੋਂ ਤੋਂ ਜਦੋਂ ਦੇ ਗਏ ਸੀ ਉਦੋਂ ਦੇ ਆਖੀ ਜਾਂਦੀ ਹੈ। ਇੱਕ ਦੋਵਾਂ ਸਟੇਟਾਂ ਦਾ ਸੰਘਰਸ਼ ਆ ਇਹ। 28 ਆਪਣੇ ਸੂਬੇ ਆ ਭਾਰਤ ਦੇ, 28 ਸੂਬਿਆਂ 'ਚੋਂ 25 ਉੱਥੇ ਬੈਠੇ ਆ। 3 ਸੂਬੇ ਆ ਮਿਜ਼ੋਰਾਮ, ਨਾਗਾਲੈਂਡ ਤੇ ਤ੍ਰਿਪੁਰਾ, ਉਹ ਵੀ ਵਿਚਾਰੇ ਮਾੜੇ ਮੋਟੇ ਆਏ ਆ। 25 ਸੂਬੇ ਦੇ ਉੱਥੇ ਬੈਠੇ ਆ ਤੇ ਸਰਕਾਰ ਤੇ ਉਦੋਂ ਦੀ ਛਡਾਉਣ ਡਈ ਆ। ਪਰ ਜਿਹੜਾ ਸੰਘਰਸ਼ ਸਾਡਾ ਪੂਰਾ ਜੰਮਿਆ ਵਾ, ਸਰਕਾਰ ਦੀਆਂ ਨਾਸਾਂ 'ਚ ਧੂੰ ਦੇ ਕੇ ਤਿੰਨੇ ਕਾਨੂੰਨ ਵਾਪਸ ਕਰਾ ਕੇ ਤੇ ਫੇਰ ਆਵਾਂਗੇ, ਓਨਾ ਚਿਰ ਦਿੱਲੀਓਂ ਨਹੀਂ ਵਾਪਸ ਆਵਾਂਗੇ। ਦੇਖੋ ਜੀ, ਲੱਖੇ ਸਿਧਾਣਾ ਤੇ ਸਾਡੇ ਰਿੰਗ ਰੋਡ ਤੇ ਉਹਦਾ ਨਾਲ ਗਿਆ, ਉਹਦਾ ਸਾਡੇ ਜਥੇਬੰਦੀ ਵੱਲੋਂ ਨਹੀਂ ਕੀਤਾ, ਦੂਜੀ ਜਥੇਬੰਦੀਆਂ ਨੇ ਕੀਤਾ ਹੋਊਗਾ ਉਹਨਾਂ ਦਾ, ਪਰ ਉਹਨੇ ਸਾਡਾ ਉਹਨਾਂ ਪੂਰਾ ਸਾਥ ਦਿੱਤਾ ਹੈ। ਬਾਕੀ ਅਸੀਂ ਕਿਸੇ ਦਾ ਨਹੀਂ, ਸਾਡੇ ਜਥੇਬੰਦੀਆਂ ਵੱਲੋਂ 5 ਜਥੇਬੰਦੀਆਂ ਨਾਲ ਸਾਡੇ ਹੁਣ ਵੀ ਸਾਡਾ ਵਿੱਚ ਹੀ ਆ ਦੀਪ ਸਿੱਧੂ ਦਾ ਵੀ, ਉਹਨੂੰ ਵੀ ਰਿਹਾ ਕਰਵਾਉਣਾ ਵਾ। ਸਾਰਿਆਂ ਦੀ ਹਿੰਮਤ ਕਰਨੀ ਆ, ਕਿਸੇ ਨਾਲ ਸਾਡੀ ਲਾਗਤਬਾਜ਼ੀ ਨਹੀਂ, ਸਾਡੇ ਨਾਲ ਹੀ ਸਾਡੇ ਹੀ ਭਰਾ ਵਾ, ਉਹ ਅੰਦਰ ਰਹਿ ਗਏ ਤੇ ਸਾਡਾ ਕੀ ਫਾਇਦਾ ਬਾਹਰ ਰਹਿਣ ਦਾ। ਉਹਦੇ ਬਾਰੇ ਇਹ ਆ ਵੀ ਜਿਹੜੇ ਆਪਾਂ ਮਾਮਲੇ ਤੇ ਪੈਲੀਆਂ ਲੈ ਲੈਂਦੇ ਆ, ਜਿਹਨੇ ਪੈਲੀ ਦੇਤੀ ਉਹ ਪੈਸੇ ਲਾ ਕੇ ਲਾਂਭੇ ਹੋ ਗਿਆ, ਜਿਹਨੇ ਲਈ ਆ ਉਹਦੇ ਵਾਸਤੇ ਔਖਾ ਹੋ ਗਿਆ। ਇਹ ਪੰਪ ਜਿਹੜੇ ਬੰਦ ਕਰਵਾਏ ਸੀਗੇ, ਇਹ ਮੁੜ ਕੇ ਚੰਡੀਗੜ੍ਹ ਜਾ ਕੇ ਇਹਨਾਂ ਦੇ ਬੰਦੇ ਸਾਡੇ ਬੰਦਿਆਂ ਨੂੰ ਮਿਲੇ, ਸੂਬੇ ਟੀਮ ਨੂੰ, ਉਹਨਾਂ ਆਖਿਆ ਵੀ ਅਸੀਂ ਤਾਂ ਮਾਰੇ ਜਾਵਾਂਗੇ ਇੱਦਾਂ, ਇਸ ਕਰਕੇ ਅਸੀਂ ਠੇਕੇ ਤੇ ਆ ਪੰਪ ਉਹ ਅਜੇ ਛੱਡੇ ਆ, ਉਹਨਾਂ ਦੀ ਮੀਟਿੰਗ 'ਚ ਪਾਤਾ ਵਾ। ਜਦੋਂ ਮੀਟਿੰਗ 'ਚ ਪਾਸ ਹੋ ਗਿਆ ਇਹ ਵੀ ਬੰਦ ਹੋਣੇ ਆ, ਓਨਾ ਚਿਰ ਇਹਨਾਂ ਨੂੰ ਛੱਡਿਆ ਵੀ ਇਹ ਠੇਕੇ ਤੇ ਆ।
ਜੋ ਰੇਲ ਰੋਕੋ ਅੰਦੋਲਨ ਕੀਤਾ ਗਿਆ ਵਾ, ਜੋ ਸਾਡੇ ਭੈਣ ਭਰਾ ਦਿੱਲੀ ਦੇ ਵਿੱਚ ਬੈਠੇ ਆ ਜੀ, ਨਾਲ ਹੀ ਇਹਨਾਂ ਨੇ ਨਜਾਇਜ਼ ਪਰਚੇ ਕਰਕੇ ਜੇਲ੍ਹਾਂ 'ਚ ਪਏ ਆ। ਇਹ ਭੁੱਲੇ ਫਿਰਦੇ ਆ ਵੀ ਸ਼ਾਇਦ ਪਹਿਲੇ ਕਿਸਾਨ ਹੀ ਅਨਪੜ੍ਹ ਹੀ, ਇਹਨਾਂ ਨੂੰ ਪਤਾ ਕੁਝ ਨਹੀਂ ਹੈ ਜੀ। ਇਹ ਸਾਰੇ ਸਾਡੇ ਭਰਾ ਵੀਰ ਭੈਣਾਂ ਪੜ੍ਹੇ ਲਿਖੇ ਆ ਜੀ, ਇਹਨਾਂ ਨੂੰ ਸਾਰੀ ਜਾਣਕਾਰੀ ਆ। ਇਹ ਮੋਦੀ ਨੇ ਜੋ ਵੀ ਕਾਲੇ ਕਾਨੂੰਨ ਲਿਆਂਦੇ ਆ ਜੀ, ਇਹਨਾਂ ਨੂੰ ਰੱਦ ਕਰਾਉਣ ਵਾਸਤੇ ਜੋ ਵੀ ਕਿਸੇ ਕੋਲ ਹਿੱਸਾ ਪੈਂਦਾ ਵਾ ਜੀ, ਵੱਧ ਤੋਂ ਵੱਧ ਪਾਉਣ ਡੇ ਜੀ। ਨਜਾਇਜ਼ ਪਰਚੇ ਦੇ ਕੇ ਅੰਦਰ ਦਿੱਤੇ ਆ, ਇਹਦੇ ਕਰਕੇ ਸਾਰਾ ਸੰਘਰਸ਼ ਕਿਸਾਨ ਯੂਨੀਅਨ, ਅਸੀਂ ਆੜ੍ਹਤੀ ਐਸੋਸੀਏਸ਼ਨ ਸਾਰੀ ਬੈਠੀ ਹੈ ਜੀ। ਸਾਨੂੰ ਹੋਰ ਵੀ ਜਿੱਥੇ ਵੀ ਸਾਨੂੰ ਕਹਿਣਗੇ, ਜਿੱਥੇ ਵੀ ਜਾਣਗੇ, ਅਸੀਂ ਇਹਨਾਂ ਦੇ ਨਾਲ ਹੀ ਹਰ ਥਾਂ ਹੀ ਪਹੁੰਚਣ ਨੂੰ ਤਿਆਰ ਹਾਂ। ਜਿੰਨੀ ਕੁ ਮਰਜ਼ੀ ਲੰਮੇ ਚੱਲੇ ਭਾਜੀ, ਸਾਰੀ ਸੰਗਤ, ਸਾਰਾ ਹਿੰਦੁਸਤਾਨ, ਬਾਹਰ ਦੇ ਮੁਲਕ ਸਾਰੇ ਨਾਲ ਬੈਠੇ ਆ ਜੀ। ਕਿੱਥੇ ਭੱਜ ਲੂਗਾ? ਇੱਕ ਦਿਨ ਇਹਨੂੰ ਕਰਨਾ ਹੀ ਪੈਣਾ। ਕਿੰਨਾ ਕੁ ਚਿਰ ਲੰਮਾ ਲੈ ਜੂਗਾ ਜੀ ਇਹ? ਇਹ ਅੰਦਰ ਵੜਿਆ ਪਿਆ, ਹੁਣ ਬਾਹਰ ਨਿਕਲਣਾ ਹੀ ਪੈਣਾ ਇਹਨੂੰ, ਕਿੰਨਾ ਚਿਰ ਅੰਦਰ ਵੜਿਆ ਰਹੂ? ਇਹ ਪੁਰਾਣੇ ਕਿਸਾਨ ਸਮਝਦਾ ਜੀ, ਹੁਣ ਨਹੀਂ ਉਹ ਕਿਸਾਨ ਨਹੀਂ ਹੈਗੇ, ਸਾਰੇ ਪੜ੍ਹੇ ਲਿਖੇ ਕਿਸਾਨ ਆ, ਸਾਰੇ ਉੱਤੋਂ ਤੱਕ ਪੜ੍ਹੇ ਆ ਜੀ, ਸਾਰੇ ਹਾਈ ਕੋਰਟ ਦੇ ਵਕੀਲ ਸਾਰੇ ਨਾਲ ਬੈਠੇ ਆ ਜੀ। ਇਹ ਕਿਹੜੇ ਭੁਲੇਖੇ ਤੁਰਿਆ ਫਿਰਦਾ ਜੀ? ਕਹਿਣਾ ਇਹੋ ਚਾਹੁੰਦੇ ਆ ਜੀ, ਇਹਨਾਂ ਦੇ ਬਿੱਲ ਸਾਰੇ ਤੇਰੇ ਤਿੰਨੇ ਕਾਨੂੰਨ ਵਾਪਸ ਲੈਣ ਤੇ ਲੋਕ ਆਪਣੇ ਘਰੋਂ ਘਰੀ ਜਾਣ, ਆਪਣਾ ਸੁੱਖ ਦਾ ਸਾਹ ਲੈਣ ਜੀ। ਇਹਨਾਂ ਨੂੰ ਲੋਕਾਂ ਨੇ ਇਹਨਾਂ ਨੂੰ ਜਿਤਾ ਕੇ ਭੇਜਿਆ ਵਾ, ਇਹ ਕੀ ਕਰਤੂਤ ਕਰਨ ਡਿਆ ਜੀ? ਲੋਕਾਂ ਨੂੰ ਨਜਾਇਜ਼ ਖਰਾਬ ਕਰਨ ਡਿਆ।
ਸਾਡੇ ਸੁਖਪਾਲ ਸਿੰਘ ਜੀ ਜੋ ਕਮੇਟੀ ਪ੍ਰਧਾਨ ਨੇ ਉਗਰਾਹਾਂ ਦੇ, ਉਹਨਾਂ ਦੀ ਅਗਵਾਈ ਹੇਠ ਜੋ ਅੱਜ ਜੈਂਤੀਪੁਰ ਫਾਟਕ ਤੇ ਰੇਲ ਰੋਕੂ ਧਰਨਾ ਲਗਾਇਆ ਹੈ। ਇਹ ਜੋ ਤਿੰਨ ਕਾਨੂੰਨ ਸਰਕਾਰ, ਸੈਂਟਰ ਸਰਕਾਰ ਨੇ ਜੋ ਕਿਸਾਨਾਂ ਦੇ ਉਲਟ ਆਰਡੀਨੈਂਸ ਜੋ ਕਾਲੇ ਕਾਨੂੰਨ ਕਹੇ ਜਾਂਦੇ ਨੇ, ਉਹ ਸਾਡੇ ਮੱਥੇ ਤੇ ਥੱਪ ਰਹੀ ਆ। ਉਹਨਾਂ ਕਰਕੇ ਹੀ ਇਹ ਪ੍ਰੋਟੈਸਟ ਜੋ ਚੱਲ ਰਹੇ ਨੇ। ਇਹ ਕਰਕੇ ਮੇਰੇ ਹੋਰ ਸਾਰੇ ਸਾਥੀ ਜੋ ਸਾਡੇ ਨਾਲ ਕਿਸਾਨ ਯੂਨੀਅਨ ਇਕੱਤਰ ਹੋਏ ਨੇ, ਉਹ ਕਰਕੇ ਹੀ ਇਹ ਧਰਨਾ ਜੋ ਜੈਂਤੀਪੁਰ ਫਾਟਕ ਦੇ ਉੱਤੇ ਲਗਾਇਆ ਗਿਆ ਹੈ ਰੇਲ ਰੋਕੂ ਧਰਨਾ। ਇਹ ਧਰਨੇ ਦੀ ਸਾਨੂੰ ਨਾ ਚਾਹੁੰਦਿਆਂ ਹੋਇਆਂ ਵੀ ਇਹ ਧਰਨੇ ਲਗਾਉਣੇ ਪੈ ਰਹੇ ਨੇ ਕਿ ਜੋ ਸੈਂਟਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਆ, ਇਸ ਕਰਕੇ ਹੀ ਇਹ ਧਰਨੇ ਲੱਗ ਰਹੇ ਨੇ। ਮੋਦੀ ਸਰਕਾਰ ਝੁਕੂਗੀ ਨਾ ਵਾਲੀ ਤੇ ਗੱਲ ਹੀ ਨਹੀਂ ਆ। ਜਦੋਂ ਤੱਕ ਸਾਡੇ ਦਿੱਲੀ ਧਰਨੇ ਲੱਗੇ ਹੋਏ ਨੇ ਬੜੇ ਉੱਚੇ ਪੱਧਰ ਤੇ, ਹੁਣ ਵੀ ਆਪਣੇ ਨੌਜਵਾਨਾਂ ਨੂੰ ਅਸੀਂ ਜਗਾ ਰਹੇ ਹਾਂ, ਜਾਗਰਤ ਕਰ ਰਹੇ ਹਾਂ ਕਿ ਜੋ ਦਿੱਲੀ ਤੋਂ ਵੱਧ ਤੋਂ ਵੱਧ ਕਿਸਾਨ ਜਾਣਗੇ, ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਕਿਸਾਨ ਉੱਥੇ ਜਾਣਗੇ। ਕਿਉਂ ਨਾ ਭਾਵੇਂ ਸਾਨੂੰ ਜਾਨ ਕਿਉਂ ਨਾ ਦੇਣੀ ਪਵੇ, ਇਹ ਖੇਤੀ ਕਾਨੂੰਨ ਵਾਪਸ ਹੋਣਗੇ। ਮੋਦੀ ਸਰਕਾਰ ਨੂੰ ਝੁਕਣਾ ਪਊਗਾ ਸਾਡੇ ਅਗਾੜੀ, ਇਹ ਕਾਨੂੰਨ ਪੱਕੇ ਹੀ ਵਾਪਸ ਹੋਣਗੇ।
ਦਾ ਅੱਜ ਦਾ ਸਾਡਾ ਇੰਨੇ ਕਾਲੇ ਕਾਨੂੰਨ ਇਹਨੇ ਪਾਸ ਕੀਤੇ ਆ, ਉਹ ਰੱਦ ਕਰਾਉਣੇ, ਬਿਜਲੀ ਬਿੱਲ 2020 ਐਕਟ ਉਹ ਰੱਦ ਕਰਾਉਣਾ, ਤੇ ਜਿਹੜੇ ਸਾਡੇ ਨੌਜਵਾਨ ਇਹਨਾਂ ਇੱਕ ਸਾਜ਼ਿਸ਼ ਦੇ ਅਧੀਨ ਉਹ ਦਿਨ ਲਾਲ ਕਿਲੇ ਵਿੱਚ ਖੜੇ ਆ ਜਾਂ ਕਿਤੇ ਆਸੇ-ਪਾਸਿਓਂ ਗ੍ਰਿਫਤਾਰ ਕੀਤੇ ਆ, ਉਹਨਾਂ ਦੀ ਰਿਹਾਈ ਕਰਾਉਣੀ।
ਇੰਦਰ ਸਿੰਘ, ਪਿੰਡ ਪੁਰੀਆਂ ਕਲਾਂ, ਜਨਰਲ ਸਕੱਤਰ ਕਿਸਾਨ ਸੰਘਰਸ਼ ਕਮੇਟੀ ਦੀ ਇਕਾਈ ਦਾ ਮੈਂ ਜਨਰਲ ਸਕੱਤਰ ਹਾਂ ਪੁਰੀਆਂ ਦਾ। ਅੱਜ ਦਾ ਜੋ ਇਹ ਰੇਲ ਰੋਕੋ 12 ਤੋਂ 4 ਵਜੇ ਤੱਕ ਸਮੁੱਚੇ ਭਾਰਤ ਵਰਸ਼ ਵਿੱਚ ਹੋ ਰਿਹਾ, ਇਹ ਰੇਲ ਰੋਕੋ ਕੋਈ ਕੁਰਸੀ ਦੀ ਲੜਾਈ ਨਹੀਂ, ਕਿਸੇ ਧਰਮ ਦੀ, ਕਿਸੇ ਜਾਤ, ਕਿਸੇ ਮਜ਼ਹਬ ਦੀ ਲੜਾਈ ਨਹੀਂ। ਇਹ ਸਿਰਫ ਇੱਕ ਪੇਟ ਦਾ ਸਵਾਲ ਆ, ਰੋਟੀ ਦੀ ਲੜਾਈ ਆ। ਭੁੱਖ ਹਰ ਇੱਕ ਨੂੰ ਲੱਗਦੀ ਆ, ਚਾਹੇ ਉਹ ਕੋਈ ਹਿੰਦੂ ਆ, ਚਾਹੇ ਕੋਈ ਮੁਸਲਮਾਨ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ। ਇਸ ਰੋਟੀ ਭੁੱਖ ਵਾਸਤੇ ਜਿਹੜਾ ਇਹ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਭ ਵਰਗ ਜਿਹੜੇ ਆ ਉਹ ਇਹ ਲੜਾਈ ਲੜ ਰਹੇ ਆ। ਇਹ ਸਰਕਾਰ ਜਿਹੜੀ ਅੰਨ੍ਹੀ ਬੋਲੀ ਹੋਈ ਪਈ ਆ, ਇਹਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਇਹ 4 ਮਹੀਨੇ ਤੋਂ ਲਗਭਗ ਪੰਜਾਬ 'ਚ ਤੇ 6 ਮਹੀਨੇ ਤੋਂ ਐਜੀਟੇਸ਼ਨ ਚੱਲ ਰਿਹਾ, 3 ਮਹੀਨੇ ਦਿੱਲੀ ਦੇ ਵਿੱਚ ਵੀ ਹੋ ਗਏ ਇਹਨੂੰ ਚੱਲਦੇ ਨੂੰ। ਉੱਥੇ ਵੀ ਵਾਰੀ ਮੁਤਾਬਕ ਜਥੇਬੰਦੀਆਂ ਜਿਹੜੀਆਂ ਉਹ ਜਾ ਰਹੀਆਂ ਵਾ ਜਦੋਂ ਵਾਰੀ ਆਉਂਦੀ ਆ ਜੂਨ ਦੀ। ਪਰ ਸਰਕਾਰ ਨੂੰ ਜਗਾਉਣ ਵਾਸਤੇ ਜਿਹੜਾ ਇਹ ਅੱਜ ਦਾ ਬੰਦ ਦਾ ਜਿਹੜਾ ਸੱਦਾ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਵਾ, ਜੇ ਸਰਕਾਰ ਨਹੀਂ ਜਾਗਦੀ ਤੇ ਇਹ ਪ੍ਰੋਟੈਸਟ ਨੂੰ ਹੋਰ ਤਰੀਕਿਆਂ ਦੇ ਨਾਲ ਅਸੀਂ ਜਿਹੜਾ ਵਾ ਹੋਰ ਤਿੱਖਾ ਕਰਾਂਗੇ। ਸਰਕਾਰ ਨੂੰ ਜਿਹੜਾ ਵਾ ਗੱਲ ਲੋਕਾਂ ਦੀ ਸੁਣਨੀ ਚਾਹੀਦੀ ਆ। ਸਰਕਾਰ ਲੋਕਾਂ ਦੀ ਬਣਾਈ ਆ, ਸਰਕਾਰ ਕੋਈ ਬਾਹਰੋਂ ਨਹੀਂ ਆਈ। ਪਰ ਇਹਨਾਂ ਦਾ ਜਿਹੜਾ ਰਵੱਈਆ ਹੈ ਸਰਕਾਰ ਦਾ, ਉਹ ਤਾਨਾਸ਼ਾਹੀਆਂ ਵਰਗਾ ਜਿਹੜਾ ਉਹ ਰਵੱਈਆ ਵਾ। ਬਿਲਕੁਲ ਖੜੇ ਆ, ਕੋਈ ਗੱਲ ਨਹੀਂ। ਨੌਜਵਾਨ ਵਰਗ ਨੂੰ ਉਹਨਾਂ ਨੇ ਬਹੁਤ ਅਵੇਅਰ ਕੀਤਾ। ਥੋੜ੍ਹੇ ਬਾਹਲੇ ਮਤਭੇਦ ਪੈਦਾ ਹੋਏ ਜਥੇਬੰਦੀਆਂ ਦੇ ਨਾਲ, ਕਿਉਂਕਿ ਉਹ ਥੋੜ੍ਹਾ ਜਿਹਾ ਜਥੇਬੰਦੀਆਂ ਤੋਂ ਇਹ ਥੋੜ੍ਹੇ ਜੋਸ਼ ਦੇ ਵਿੱਚ ਚੱਲੇ ਤੇ ਉਹਨੂੰ ਜਥੇਬੰਦੀਆਂ ਨੇ ਫੀਲ ਕੀਤਾ ਵੀ ਇਹਨਾਂ ਨੇ ਗਲਤ ਕੀਤਾ, ਪਰ ਗਲਤ ਕੁਛ ਨਹੀਂ ਹੋਇਆ। ਉਹ ਸਭ ਸਰਕਾਰ ਦੀ ਗਿਣੀ ਮਿਥੀ ਸਾਜ਼ਿਸ਼ ਸੀ। ਜੇ ਉੱਥੇ ਲਾਲ ਕਿਲੇ ਦੇ ਉੱਤੇ ਕੇਸਰੀ ਝੰਡਾ ਚੜ੍ਹ ਗਿਆ ਤਾਂ ਕੇਸਰੀ ਝੰਡੇ ਨੇ ਹੀ ਤਿਰੰਗਾ ਝੰਡਾ ਚੜ੍ਹਾਇਆ, ਉੱਥੇ ਕੋਈ ਬਹੁਤ ਵੱਡੀ ਮਾੜੀ ਗੱਲ ਨਹੀਂ ਹੋ ਗਈ। ਇਹ ਸਰਕਾਰ ਨੂੰ ਸਮਝਣਾ ਚਾਹੀਦਾ। ਬਿਲਕੁਲ ਜਥੇਬੰਦੀਆਂ ਇਸ ਵੇਲੇ ਦੀਪ ਸਿੱਧੂ ਤੇ ਲੱਖੇ ਸਿਧਾਣੇ ਦੇ ਨਾਲ ਖੜੀਆਂ ਵਾ, ਉਹਨਾਂ ਨੂੰ ਬਾਹਰ ਕੱਢ ਕੇ ਲਿਆਵਾਂਗੇ। ਦੀਪ ਸਿੱਧੂ ਦੀ ਗ੍ਰਿਫਤਾਰੀ ਹੋਈ ਹੈ, ਲੱਖਾ ਸਿਧਾਣਾ ਜੇ ਬਾਹਰ। ਬਿਲਕੁਲ ਜੀ, ਉਹਨਾਂ ਦਾ ਸਾਰਾ ਕੁਝ ਹੀ ਵੇਚ ਆ, ਕੋਈ ਹੱਕ ਨਹੀਂ ਆ, ਸਿਰਫ ਧੱਕੇਸ਼ਾਹੀ ਆ।
ਤੇ ਫਿਰ ਸਰਕਾਰ ਦਾ ਹੱਕ ਕੀ ਹੈ ਤੁਹਾਡੇ ਤੇ ਪਰਚੇ ਕਰਨ ਦਾ?
ਉਹੋ ਜਿਹੇ ਸਾਡੇ ਕਾਨੂੰਨ ਇਹਨਾਂ ਨੇ ਬਣਾਏ ਹੋਏ ਇਹਨਾਂ ਸਰਕਾਰਾਂ ਦੇ, ਜਿਹਦੇ ਕਾਨੂੰਨ 'ਚ ਸਾਨੂੰ ਫੜੀ ਜਾ ਰਹੇ ਆ।
ਠੀਕ ਹੈ।
ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਜ਼ਰੀਏ ਵੀ ਹਜੇ ਵੀ ਕੁਛ ਵੀਰ ਸਾਡੇ ਘਰ ਬੈਠੇ ਆ, ਕਿਉਂਕਿ ਕੁਛ ਵੀਰ ਤਾਂ ਸਾਡੇ ਲਗਾਤਾਰ ਹੀ ਵੇਖੋ ਸੰਘਰਸ਼ ਦੇ ਵਿੱਚ ਆ ਰਹੇ ਆ ਤੇ ਕੁਛ ਘਰ ਬੈਠੇ ਆਪਣੇ ਕੰਮਾਂ 'ਚ ਹਜੇ ਵੀ ਕੰਮ ਨਹੀਂ ਛੱਡ ਰਹੇ। ਪਰ ਜੇ ਹੁਣ ਨਾ ਉਹ ਇਸ ਸੰਘਰਸ਼ ਦੇ ਵਿੱਚ ਆਏ ਤੇ ਜੇ ਕਾਨੂੰਨ ਰੱਦ ਨਾ, ਕਾਲੇ ਕਾਨੂੰਨ ਰੱਦ ਹੋਏ, ਤਾਂ ਫਿਰ ਬਹੁਤ ਦੇਰ ਹੋ ਜਾਣੀ ਆ, ਫਿਰ ਉਹਨਾਂ ਨੇ ਕੰਮ ਇਹਨਾਂ ਕੰਮਾਂ ਜੋਗੇ ਰਹਿ ਜਾਣਾ, ਅਗਾੜੀ ਆਪਾਂ ਕੋਈ ਸਫਲਤਾ ਹਾਸਲ ਨਹੀਂ ਕਰਨੀ। ਤੋ ਸੋ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਵੀ ਉਹ ਜਿਹੜੇ ਵੀਰ ਮੇਰੇ ਘਰ ਬੈਠੇ ਆ, ਉਹ ਵੀ ਇਸ ਸੰਘਰਸ਼ ਦੇ ਵਿੱਚ ਆਉਣ ਤੇ ਆਪਾਂ 5 ਤਰੀਕ ਨੂੰ ਦਿੱਲੀ ਨੂੰ ਜਾਣਾ ਫੇਰ, ਤੇ ਵੱਧ ਤੋਂ ਵੱਧ ਟਰਾਲੀਆਂ ਲੈ ਕੇ ਆਪਾਂ ਉਹ ਵੀ ਵੀਰ ਪਹੁੰਚਣ। ਉਹਨਾਂ ਬਾਰੇ ਮੈਂ ਬਾਬਾ ਜੀ ਇਹ ਕਹਿਣਾ ਚਾਹੁੰਦਾ ਵੀ ਕਮੇਟੀ ਉਹਨਾਂ ਦੇ ਕੇਸ ਲੜਨ ਡਈ ਆ, ਜ਼ਮਾਨਤਾਂ ਉਹਨਾਂ ਦੀ ਦੇਣ ਡਈ ਆ, ਤੇ ਕਿਸੇ ਗੱਲੋਂ ਡਰਨ ਦੀ ਲੋੜ ਨਹੀਂ ਵੀ ਆਪਾਂ ਫੜੇ ਜਾਣਾ, ਆਹ ਹੋ ਜਾਣਾ, ਜੇ ਹੋ ਜਾਣਾ ਜੀ, ਉੱਥੇ ਕੁਛ ਨਹੀਂ ਜੇ ਹੋਣਾ। ਤੇ ਆਪਣੇ ਸਾਡੇ ਹੱਕ ਆ ਤਾਂ ਅਸੀਂ ਆਪਣੇ ਹੱਕਾਂ ਮੰਗਾਂ ਉੱਥੇ, ਹੱਕ ਆਪਣੇ ਉੱਥੇ ਜਾ ਕੇ ਲੈਣੇ ਆ ਦਿੱਲੀ ਜਾ ਕੇ।
ਜੈਂਤੀਪੁਰ ਤੋਂ KV Sidhu, public prime TV.